ਹਾਂਜੀ ਗੁਰਪ੍ਰੀਤ ਸਿੰਘ ਜੀ ਦਾਸ ਗੁਰਪਾਲ ਸਿੰਘ ਸਾਹਿਬ ਅਮਰੀਕਾ ਤੋਂ ਕੁਝ ਵੇਚਿਆ ਕਰਨ ਲੱਗਿਆ ਜੀ ਤੇ ਵੀ ਦਾਸ ਜੀ ਵੀ ਬੇਚੀ ਇਸ ਤਰ੍ਹਾਂ ਜੀ ਕੁਝ ਬੰਦਿਆਂ ਦਾ ਜੀ ਕੁਝ ਵੀ ਨਿੰਦਕ ਵਰਤੀਏ ਲੋਕ ਹੁੰਦੇ ਆ ਜਾਂ ਅਣਜਾਣ ਲੋਕਦੇ ਆ ਉਹਨਾਂ ਨੂੰ ਇਸੇ ਸਵਾਲੇ ਠੋਣਾ ਵੀ ਨਾਲ ਸਾਡੀ ਕਿਸੇ ਸਿੱਖ ਪੰਥ ਕੋਈ ਦੇਣ ਨਹੀਂ ਤੇ ਦਾਸ ਉਹਦੇ ਕੋਈ ਕੁਸ ਦੱਸਣਾ ਚਾਹਣਾ ਜੀ ਤੇ ਨਾਨ ਸਾਹਿਬ ਜੀ ਪਰੇਸ਼ੀਦ ਹੋਇਆ ਜੀ ਬਾਬਾ ਜੰਗ ਸਿੰਘ ਜੀ ਮਹਿਲ ਕਣਾਏ 11 ਅਕਤੂਬਰ 1982 ਨੂੰ ਨੇ ਸ਼ਹੀਦੀ ਦਿੱਤੀ ਸੀ ਤੇ ਸ਼ਹੀਦੀ ਦਿੱਤੀ ਸੀ ਅਦਚੱਟ ਰਿਹਾ ਸਾਤੀ ਨੂੰ ਪਾਰ ਕੇ ਇੱਕ ਵਿੱਚ ਗੋਲੀਆਂ ਖਾ ਕੇ ਸ਼ਹੀਦ ਦਿੱਤੀ ਸੀ ਤੇ ਉਹ ਕਿਸਾ ਸਮਾਂ ਬੜਿਆ ਜੀ ਤੇ ਵੀ ਮਹਿਲ ਕਣਾ ਜੀ ਆਪਣਾ ਮਾਰਵੇ ਦਾ ਬਹੁਤ ਵੱਡਾ ਪਿੰਡ ਹੈ ਜੀ ਤੇ ਜਦੋਂ ਪਰ ਰਾਏਕੋਟ ਤੋਂ ਬਰਨਾਲੇ ਨੂੰ ਜਾਂਦੇ ਤੇ ਉਸ ਜਿਲਾਲਦੀਵਾਲ ਤੋਂ ਅਗਲਾ ਪਿੰਡ ਆਦਾ ਸੀ ਮਹਿਲਖੜਾ ਤੇ ਉੱਥੇ ਬਾਬਾ ਜੀ ਉੱਥੇ ਸਤੰਬਰ 1956 ਨੂੰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉੱਥੇ ਗਏ ਸੀ ਤੇ ਚਰਨ ਪਾਏ ਉੱਥੇ ਮਹਿਲਖੜਾ ਤੇ ਉੱਥੇ ਵੀ ਬੇਨਤੀ ਕੀਤੀ ਸੀ ਕਿ ਬਈ ਆਪਣਾ ਬਈ ਬਾਬਾ ਜੀ ਬੇਨਤੀ ਕੀਤੀ ਸੀ ਉੱਥੇ ਦੇ ਸਰਪੰਚ ਸੀ ਸਰਦਾਰ ਕਮੰਡ ਸਿੰਘ ਉਹ ਸਰ ਕਮੰਡ ਸਿੰਘ ਨੇ ਬੇਨਤੀ ਕਰਕੇ ਬਾਬਾ ਜੀ ਨੂੰ ਉੱਥੇ ਰੱਖੀ ਗਿਆ ਸੀ ਤੇ ਘਵੰਡਸੁਰ ਦਾ ਸਾਰਾ ਪਰਿਵਾਰ ਵੀ ਬੱਚੇ ਵੀ ਉਹਨਾਂ ਦੇ ਇੱਥੇ ਬਈ ਗਾਜ਼ੀਵਾਦੀ ਲੜਕੀ ਰਹਿੰਦੀ ਆ ਤੇ ਅਮਰੀਕਾ ਵੀ ਰਹਿੰਦੇ ਆਂਦਾ ਪਰਿਵਾਰ ਸਾਡੇ ਪਰਿਵਾਰ ਜੀ ਉੱਥੇ ਤੇ ਉੱਥੇ ਘਵੰਡਸੁਰ ਨੇ ਜਗ੍ਹਾ ਵੀ ਨਾਲ ਸਰਦੀ ਦਾਣਾ ਉਹਨੇ ਕੀਤੀ ਸੀ ਮਗਰ ਉਹਨਾਂ ਦਾ ਲੜਕਾ ਵੀ ਸਦਾ ਬਖਤੌਰੀ ਸੰਸਰਪੰਚ ਰਹੀ ਪਾਉ ਤੇ ਮਲਕ ਤੇ ਉੱਥੇ ਜਦ ਬਾਬਾ ਜੀ ਗਏ ਤੇ ਸਤੰਬਰ 1956 ਨੂੰ ਬਾਬਾ ਜੀ ਗਏ ਸੀ ਸਤੰਬਰ 1956 ਨੂੰ ਗਏ ਜੀ ਬਾਬਾ ਜੀ ਤੇ ਉੱਥੇ ਉੱਥੇ ਵੀ ਗਏ ਤੇ ਉੱਥੇ ਇੱਕ ਬਈ ਨੌਜਵਾਨ ਮੁੰਡਾ ਬਈ 18 ਸਾਲ ਦੀ ਉਮਰ ਤੇ ਜਿਹਦਾ ਜਨਮ ਹੋਇਆ 1937 88 37 88 ਤੇ ਉੱਥੇ ਤੇ ਵੀ ਅਪਰਾਧ ਪੇਤਾ ਸੀ ਸਾਕਿਸ਼ਨ ਸਿੰਘ ਤੇ ਮਾਤਾ ਸੀ ਬੀਬੀ ਹਰਨਾਪੁਰ ਤੇ ਖੇਤੀਬਾੜੀ ਕਰਦਾ ਸੀ ਘੋੜਦਾ ਵੀ ਸੀ ਪਹਿਲਵਾਨੀ ਦਾ ਸ਼ੌਕ ਸੀ ਉਹਨੂੰ ਘੋੜਦਾ ਸੀ ਤੇ ਉੱਥੇ ਜੀ ਬਾਬਾ ਜੀ ਉੱਥੇ ਗਏ ਤੇ ਬਾਬਾ ਜੀ ਬੇਚੀ ਕੀਤੀ ਤੇ ਵੀ ਪੀ ਵੀ ਸੀ ਪੀ ਇੱਥੇ ਵੀ ਪਿੰਡ ਸਾਰਾ ਵੀ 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 ਸੋਡੇ ਵੀ ਬਚਨ ਲੋਚਦਾ। ਉਹ ਪੈਂਡਸੀ ਪਾਰਟੀ ਵਾਜੀ ਅਮਰੀਕਾ ਬਹੁਤ ਪਾਰਟੀ ਵਾਜੀ ਸੀ ਉਹਦੇ ਨਾਲ ਲੱਗਦਾ ਪੈਂਡ ਰਾਜਸਰ। ਰਾਜਸਰ ਵਗਦਾ ਜੀ ਰਾਜਸਰ ਕਹੇ ਜੋ ਪਿੰਡਾ ਜਿੱਥੇ ਕਿ ਤਿੰਨ ਰੇਸਤਾ ਇਕੱਠੇ ਹੁੰਦੇ ਸੀ ਨਾਬਾ ਪਟਿਆਲਾ ਤੇ ਫਰੀਦਕੋਟ ਨਾਬਾ ਪਟਿਆਲਾ ਤੇ ਫਰੀਦਕੋਟ ਤਿੰਨ ਕਬੀਲੇ ਪਿੰਡ ਸੀ ਰਾਜਸਰ ਤੇ ਉੱਥੇ ਫੇ ਇੱਥੇ ਅਮਰੀਕਾ ਦੀ ਵੀ ਪਾਰਟੀ ਸੀ ਉੱਥੇ ਉਥੇ ਫਿਰ ਬਾਬਾ ਜੀ ਨੇ ਸਮਝੌਤਾ ਕਰਿਆ ਬਾਬਾ ਜੀ ਨੇ ਉਥੇ ਇਹ ਦੱਸਿਆ ਵੀ ਬੰਦੇ ਨੂੰ ਮਾਰਨਾ ਭਾਪਕੇ ਨਾਲ ਫਿਰ ਦੋਨੋਂ ਪਪਾਲਟੀਆਂ ਨੇ ਫਿਰ ਉਥੇ ਬਾਬਾ ਜੀ ਕੋਲ ਵੀ ਭੁਲਾ ਬਖਸ਼ਾਈਆਂ ਤੇ ਉਥੇ ਪਿੰਡ 'ਚ ਸਮਝੌਤਾ ਆਇਆ ਤੇ ਬਾਬਾ ਜੀ ਨੇ ਉਥੇ ਅਮਰਤਪੁਰ ਕਰਾਣਾ ਸੀ ਤੇ ਅਖੀਰ 10 ਦਿਨ ਦਾ ਬਾਬਾ ਜੀ ਨੇ ਦਮਾਨ ਦਿੱਤੇ ਜੀ ਉਥੇ ਪਿੰਡ ਨੇ 10 ਦਿਨ ਦਮਾਨ ਦਿੱਤੇ 10 ਦਿਨ ਦੇ ਦਮਾਨ ਦਿੱਤੇ ਤੇ ਅਖੀਰ ਦੇ ਬਾਬਾ ਜੀ ਫਿਰ ਪੇਟਾਰ ਨਾਲ ਵੀ ਦਿਮੇ ਨਾਲ ਕਰਕੇ ਵਾਹ ਨੂੰ ਖੰਡੇ ਦਾ ਮਤਪੀਲਾ ਤੇ ਮਨੋਵਾਜਾ ਵਾਲੇ ਨੂੰ ਖੰਡੇ ਦਾ ਮਸਬੀਲਾ ਤੇ ਇਹ ਬਾਬੇ ਜੀ ਧਰਨ ਲਈ ਪਾਈ ਕਿੱਸੇ ਨੇ ਧਰਨ ਲਈ ਧਰਨ ਲਈ ਕਿਹਾ ਜਿਸ 5756 ਪ੍ਰਾਣੀ 7756 ਪ੍ਰਾਣੀ ਨੇ ਅਮਰ ਸ਼ਕਨ ਜੀ ਬਾਬੇ ਜੀ ਉਹਨਾਂ ਵਿੱਚ ਜੀ ਇੱਕ ਮੁੰਡਾ ਸੀ ਨੌਜਵਾਨ ਮੁੰਡਾ ਤੇ ਭਰਮਸਰੀ ਤੇ ਜਗ ਸਿੰਘ ਜੱਟ ਸਖ ਪਰਿਵਾਰ ਸੀ ਤੇ ਉਹਨੇ ਬਾਬੇ ਜੀ ਕੇਸ ਕੱਟੇ ਹੋਏ ਸੀ ਤੇ ਵੀ ਘੋੜਾ ਸੀ ਤੇ ਉਹਨੇ ਬਾਬਾ ਜੀ ਕੋਲ ਬੇਚ ਕੇ ਜੀ ਬਾਬਾ ਜੀ ਮੈਂ ਵੀ ਇਹ ਅਮਰ ਸ਼ਕਨ ਚਾਹਣਾ ਵੀ ਵੀ ਕਮਾਂਡਸ ਨੂੰ ਪੁਆਇਟ ਆਇਆ ਜੀ ਕਿ ਇਹ ਮੁੰਡਾ ਵੀ ਅੰਮ੍ਰਿਤਪਾਲ ਚਾਹਦਾ। ਬਾਬੇ ਕਹਿੰਦਾ ਅੰਮ੍ਰਿਤ ਚੜ੍ਹ ਜਾ। ਬਾਬੇ ਕਹਿੰਦਾ ਜੇ ਲਾ ਵੀ ਅੰਮ੍ਰਿਤ ਛਕਣਾ ਪਿਆ ਤੇ ਬੀਪੰਜਾ ਬਣੇ ਲੈਂਦੇ ਤੇ ਨਿਪ ਕਰਨਾ ਪੈਣਾ। ਪਈ ਦੇ ਤੇ ਆਖੀ ਉੱਥੇ ਤੇ ਨਰਸਾ ਸੇਵਾ ਕਰਨੀ ਪਣੀ। ਉਹ ਕਹਿੰਦਾ ਜੀ ਜੀ ਮੰਜੂਰਾ ਜੀ। ਕੋਸ ਸਸਤ ਸਮਾ ਬਣੇ। ਫਿਰ ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ ਬਾਬਾ ਜੀ ਮੈਨੂੰ ਨਾਕਾਥਾ ਆਉਂਦੀ ਹੈ ਨਾ ਕੀਰਤਨ ਉਹਦਾ ਨਾ ਪਾਠ ਉਹਦਾ। ਤੇ ਬਾਬਾ ਜੀ ਕਹਿੰਦੇ ਕੋਈ ਨਾ ਤੂੰ ਮਿਹਨਤ ਕਰ। ਕੋਈ ਤੇ ਬਾਬੇ ਸਾਹਬਰਾ ਦਿੱਤਾ ਸੱਜੇ ਉੱਤੇ ਸੱਜੇ ਮੋਢੇ ਤੇ ਤਰਸ ਬਾਬ ਜਾਇਬ ਬਸ਼ੰ ਬਾਬਾ ਜੀ ਜਿੱਤਾ ਪਬੇਸ਼ੇ ਜ਼ੇਮੈਲ ਤੇ ਹੀ ਉਹਨਾਂ ਦੇ ਅੰਦਰ ਪਿਆਸੀ ਨੂੰ ਦਰਸ਼ ਕਰਦੇ ਰਿਹਾ ਬਾਬਾ ਜੰਕਸ਼ਨ ਤੇ ਕਰਦੇ ਰਿਹਾ ਬਾਬਾ ਜੰਕਸ਼ਨ ਦੇ ਜਿਹੜੇ ਸੀਗੇ ਨਾ ਉਹਨਾਂ ਦੇ ਆਪਣਾ ਜਦੋਂ ਆਪਣਾ ਬਾਬਾ ਜੀ ਅਸਰ ਤੋਂ ਕੰਮ ਬਾਹਰ ਨਿਕਲਦੇ ਪੌਂਕਾਈ ਸਾਈਡ ਤੇ ਸੱਜਣ ਨੂੰ ਪਹਿਲੀ ਕੋਕਲੀ ਦੇ ਦਰਵਾਜ਼ੇ ਤੇ ਨਾਲ ਹੀ ਬਾਬਾ ਬਜੰਕਸ਼ਨ ਦੇ ਕੋਲ ਸੀ ਦਰਵਾਜ਼ੇ ਨਾਲ ਹੀ ਉੱਥੇ ਜੰਕਸ਼ਨ ਪਹਿਰਤ ਰਹਿੰਦੇ ਸੀ ਤੇ ਉੱਥੇ ਫਿਰ ਬਾਬਾ ਜੀ ਦੇ ਉੱਥੇ ਵੀ ਨਾਲ ਡਿਊਟੀ ਲਾਤੀ ਵੀ ਪੱਥਰਗੜ ਦੀ ਤਾਂ ਉਹ ਵੀ ਉੱਥੇ ਜੰਕਸ਼ਨ ਡਿਊਟੀ ਕਰਦੇ ਰਿਹਾ ਤੇ ਉਹ ਤੇਰੇ ਅਗਰਦਾਰੇ 1960 ਸਾਲ ਦੇ ਵਿੱਚ 59 ਨੂੰ ਵੀ ਉਹਦੇ ਪੰਜਾਬੀ ਸੂਬੇ ਦੀ ਲਹਿਰ ਖੜੀ ਹੋ ਗਈ 12 ਜੂਨ 1960 ਨੂੰ ਵੀ ਸਿੱਖਾਂ ਤੇ ਸ਼ਰਧਾ ਹੋਇਆ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਭਵੰਦੀ ਲੱਗੀ ਤੇ ਫਿਰ ਉਹਦੇ ਬਾਬਾ ਜੀ ਇਸੇ ਕਸ਼ਮੀਰ ਤੋਂ ਫਿਰ ਬਾਬਾ ਜੀ ਨੇ ਆ ਕੇ ਕਸ਼ਮੀਰ ਤੋਂ ਆ ਕੇ ਵੀ ਸਗੇ ਨੇ ਸ਼ਾਰਾ ਕੀਤਾ ਵੀ ਗੁਰੂ ਦਾ ਕਬੀ ਤਾਂ ਦਗਾਇ ਪੁੱਛੜ ਕੇ ਇਸ ਤਰ੍ਹਾਂ ਵੀ ਜੋ ਵਿਸ਼ੇ ਵੀ ਗ੍ਰਿਫਤਾਰੀਆਂ ਗ੍ਰਿਫਤਾਰੀਆਂ ਹੋਈਆਂ ਛੱਡਦੇ ਨੇ ਤੇ ਫਿਰ ਜੰਗ ਸਦੀ ਉਸੋ ਕੇ ਹਾਲਾਤ ਇਸ ਤਰ੍ਹਾਂ ਦੇ ਬਣ ਕੇ ਕਹਿਰੋ ਪਰਤ ਉਹ ਕਵੰਦਰੀ ਸੀ ਪੰਜਾਬ ਦਾ ਕੈਰੋ ਨੇ ਸਖਤੀ ਕੀਤੀ ਉਹ ਪਤਾ ਲੱਗਿਆ ਵੀ ਕਿਉਂਕਿ ਕੈਰੋ ਨੇ ਕੁਰਕੀ ਦਾ ਆਡਰ ਸੀ ਕਿਸ ਸੀ ਦੀ ਪ੍ਰੋਪਰਟੀ ਆ ਥੈਟ ਟਾਈਮ ਤੇ ਕੈਰੋ ਦੇ ਕੁਰਕੀ ਦਾ ਆਡਰ ਸੀ ਤੇ ਕੁਰਕੀ ਤੋਂ ਡਰਦੇ 11 ਸਿੱਖਾਂ ਦਾ ਜੱਥਾ ਅਕਾਲ ਤਖਤ ਤੋਂ ਬਜਰਗਾਂ ਦਾ ਦੇਣ ਲਾ ਕੇ ਗ੍ਰਿਫਤਾਰੀ ਤੇ 11 ਦਾ ਇਥੇ ਕਲਗੀ ਦੇ ਗੁਰਦੁਆਰਾ ਚਾਹ ਵਿਧਿਆ ਤੇ ਲੱਗਿਆ ਤੇ ਫਿਰ ਬਾਬਾ ਜੀ ਇਸ਼ਾਰਾ ਕਰਦੇ ਇੱਕਦਮ ਫੇਜੀਲਾ ਭਰ ਗੀਆਂ ਜੀ ਬੰਦਿਆ ਹਯਾ ਉਥੋਂ ਦੇ ਰਿਕਾਰਡ ਵੀ ਤੁਸੀਂ ਗੂਗਲ ਸਰਚ ਕਰੋ ਜੀ ਦੇਖੋ 52000 ਸਿੱਖਾਂ ਦੇ ਗ੍ਰਿਫਤਾਰੀ ਦੀ ਵੀ ਅਭੀ ਇਸ ਵਿੱਚ ਉਸ ਵਕੀਲ ਸਿੱਖਾਂ ਦੀ ਬਵਾ ਬਦੇ ਕਿ ਨਹੀਂ ਸੀ ਦੇਖਵਾਦੀ ਇੱਕੋ ਜਿਹੀ ਸਾਰੀ ਮਸਾਂ 1.5 ਕਰੋੜ ਸੀ 1.5 ਕਰੋੜ ਤੇ 1.5 ਕਰੋੜ ਦੇ ਵਿੱਚ 60 ਸਾਂ ਦੀ ਗੱਲ ਕਰਦਾ ਹੈ ਤੇ 1.5 ਕਰੋੜ 1.5 ਕਰੋੜ ਆਦੀ ਸੀ ਉਹਦੇ ਚ 52000 ਬੰਦੇ ਨੇ ਗ੍ਰਿਫਤਾਰੀ ਜੇ ਨਹੀਂ ਤੇ ਵੀ ਦੇ ਕੋਲ ਬਹੁਤ ਵਾਰ ਬਟੇ ਡੇ ਗੋਲੀ ਚੱਲ ਗਈ ਵੀ ਸੱਤ ਸਖਸ਼ੀਤ ਹੋ ਗਏ ਜੀ ਕਿ ਗੋਲੀ ਚੱਲੀ ਤੇ ਤੇ ਉਹਦੇ ਸਬੰਧ ਵਿੱਚ ਜੰਗ ਸੇ ਫਿਰ ਨਾਨਸਰ ਨੇ ਥੋੜਾ ਜਿਹਾ ਸਖਤੀ ਕਰਨ ਲਗਾਈ ਕਰੋ ਵੀ ਬਾਬੇ ਜੀ ਫਿਰ ਵੀ ਜਗ ਸਕ ਪਹਿਰੇ ਆ ਵੀ ਜਗ ਸਕ ਦੀ ਡਿਊਟੀ ਲਾਤੀ ਜਿਹੜੀ ਪਹਿਲੇ ਦਾ ਸਵੇਰੇ ਫੌਜੀ ਬੈਰਕਾ ਉਹਨੇ ਡਿਊਟੀ ਸੀ ਪਾਬਨ ਰਣ ਸਿੰਘ ਦੀ ਡਿਊਟੀ ਸੀ ਤੇ ਵੀ ਪਹਿਲੇ ਚ ਬਾਬਾ ਜਗੀਰ ਸਿੰਘ ਨੇ ਬੀ ਬਿਰਧੀ ਆਦੇ ਇਹਨਾਂ ਦੀ ਪ੍ਰਸ਼ਾਦਾ ਸ਼ਾਮਾ ਬਾਬਾ ਜੀ ਪ੍ਰਸ਼ਾਦਾ ਗੁਰੂ ਸਾਹਿਬ ਤਾਰਫੀਆਂ ਕਰਦੇ ਸੀ ਇਹਨਾਂ ਦੀ ਰਾਤ ਨੂੰ ਇਹਨਾਂ ਦੀ ਡਿਊਟੀ ਹੁੰਦੀ ਸੀ ਇਹ ਵੀ ਹੁੰਦੀ ਸੀ ਇਹ ਸਮਾਂ ਇਸ ਤਰ੍ਹਾਂ ਚੱਲਦਾ ਰਿਹਾ ਜੀ ਫਿਰ ਉਹਦੋਂ ਅਸੀਂ ਬਾਬਾ ਜੀ ਜਦੋਂ ਪੰਜਾਬੀ ਪੰਜਾਬੀ ਸੂਬੇ ਦੀ ਲਹਿਰ ਜੋਰਾਂ ਤੇ ਚੜ ਗਈ ਚੱਲ ਵੀ ਤੇ ਫਿਰ ਬਾਬਾ ਜੀ ਨੇ ਫਿਰ ਉਹ ਆਪਣਾ ਜਿਹੜੀ ਅਗਸਤ ਬਾਬਾ ਨੰਸੀ ਜੀ ਬਰਸੀ ਹੈ ਜੀ ਬਾਬਾ ਜੀ ਨੇ ਖੜ ਕੇ ਬਚੇ ਕੀਤੇ 1 ਘੰਟਾ 45 ਮਿੰਟ 1 ਘੰਟਾ 45 ਮਿੰਟ ਬਚੇ ਕੀਤੇ ਬਾਬਾ ਜੀ ਫਿਰ ਬਚੇ ਕੀਤੇ ਵੀ ਇਹ ਜਿਹੜੇ ਕਵੀ ਤੁਸੀਂ ਵੀ ਕਹਿੰਦੇ ਹੋ ਵੀ ਵੀ ਪੰਜਾਬੀ ਸੂਬੇ ਦੇ ਲਹਿਰ ਵਿੱਚ ਚੱਲਿਆ ਨਿਕਲੋ ਵੀ ਸਾਰੇ ਜਦੋਂ ਅਸੀਂ ਹੁਕਮ ਕਰਤਾ ਵੀ ਉਹ ਵੀ ਜਬ ਵੀ ਸਾਰੇ ਬੜੇ ਬਣਾ ਚਲਾਗੇ ਜਿੰਨੇ ਬੈਠੇ ਤੇ ਬਾਬਾ ਬਣੀ ਸੀ ਅਡੀ ਅਨੁਸਾਰ ਕੀਤੇ ਇਹ ਦੇਖੋ ਜੀ ਮੈਂ ਤੇ ਥਾਂ ਨੂੰ ਗਈ ਮੈਂ ਥਾਂ ਮੈਂ ਥਾਂ ਕੋ ਸਾਰਾ ਸਾਰਾ ਦੁੱਧ ਲੈਂਦਾ ਪਰ ਨਾਲ ਕੋਈ ਚਿਚੜ ਬੈਠਾ ਦੋ ਲਹੂ ਦੇ ਕੋ ਟਪਾ ਦਦਾ ਤੇ ਬਾਬਾ ਇਹ ਵਿੱਚ ਕਿਤੇ ਗਰਨਾਲਕ ਦਾ ਘਰ ਆਇਆ ਇੱਥੇ ਬੜਾ ਲਹੂ ਦੇ ਕੋ ਟਪਾ ਲੋ ਪਰ ਆਇਤੋਂ ਵੀ ਦੁੱਧ ਵੀ ਛੁੱਟੇ ਪਰ ਇਹ ਬਾਬਾ ਜੀ ਵਿੱਚ ਕੀਤੇ ਫਿਰ ਜੁੰਦੇ ਫਿਰ ਉਹ ਸਮਾਂ ਹਿਸਤਾ ਚੱਲਦਾ ਰਿਹਾ ਸਿੱਕਾ ਦੇ ਜਲਮੰਦ ਰਿਹਾ ਵੀ ਉਹ ਜੀ ਵੀ ਵੀ ਅਗਰ ਗਰਮ ਜਿਆਦਾ ਬੀਵਾਲਦੀ ਰਹੀ ਤੇ ਉਸ ਜਬ ਵੀ ਗਾ ਕਰਦੀ ਜੇ ਉਸ ਤਾਂ ਵੀ ਜਬ ਵੀ ਤੇ ਉਹਨਾਂ ਲੱਡ ਰਹੀ ਜਦ ਲੱਡ ਜਿਆਦਾ ਰਹੀ ਪਰ ਦੁਲਦੀ ਜਿਹਾ ਸਾਂ 19 ਸੋ 37 ਵੇਲੇ ਜੀ ਤੇ ਕਿਸੇ ਨੇ ਸ਼ਾਇਰ ਨੇ ਲਿਖਿਆ ਸਾਰੇ ਲੋਕੀ ਤਰਗੇ ਲੈ ਕੇ ਨਾ ਕਝਾਕ ਯਾਰ ਮੌਤ ਸਾਰੇ ਲੋਕੀ ਤਰਗੇ ਲੈ ਕੇ ਨਾ ਗੜੀਆਂ ਹੋ ਕੇ ਭੜੇ ਰੁੰਦੀ ਫਰੇ ਹਵਾ ਵੇ ਸਾਡੀ ਹਵਾ ਸੀ ਬਸ ਜਨ ਸਭ ਤੋਂ ਵੱਧ ਨੁਕਸਾਨ ਸਾਡਾ ਹੋ ਗਿਆ ਗਲੀਆਂ ਹੋ ਕੇ ਭਰਦੀਆਂ ਸੀ ਹਵਾ ਵੀ ਰੋਂਦੀ ਸੀ ਉਸੋ ਕੇ ਇਹ ਹਾਲ ਤੁਸੀਂ ਗ੍ਰੀਫਿਲਮ ਸੋਰਟਟੇਸਾਂ ਡਾ ਗਈ 1979 ਸੰਦੇ ਵਿੱਚ ਫਿਰ ਦੇਖੋ ਤੁਸੀਂ ਬਈ 1970 ਚ ਵੀ ਉਹਦੇ 13 ਸੰਗਸ਼ੀਲ ਹੋ ਗਈ 13 ਸੰਗ ਵੀ ਬਲਦੀ ਤੇ ਤੇਲ ਦਾ ਕੰਮ ਕੀਤਾ ਜਿਵੇਂ ਹੋਇਆ ਤੇ ਵੀ ਹੋਇਆ ਜਦੋਂ ਇਹ ਬਣ ਲੱਗੇ ਤਵੇ ਰੂਸ ਜਾ ਗਈ ਜਦੋਂ ਇਹ ਬਣ ਲੱਗੇ ਤਵੇ ਰੂਸ ਜਾ ਗਈ ਰੂਸ ਪਾ ਬਹੁਤ ਆ ਗਿਆ ਬਤਾ ਗਿਆ ਫਿਰ 1980 ਦੇ ਵਿੱਚ ਬੇ ਇੰਦਰਾ ਕਾਦੀ ਨੇ ਫਿਰ ਅਬੀ ਲਾਤੀ ਵੀ ਐਮਰਜੈਂਸੀ ਲਾਤੀ ਬੀ ਇੰਡੀਆ ਚ ਤੇ ਸਭ ਤੋਂ ਵੱਧ ਵੀ ਨਾ ਰਿਹਾ ਆਪਣੇ ਕੀ ਸਿੱਖਾਂ ਨੇ ਪ੍ਰੋਟੈਸਟ ਕੀਤਾ ਉਹ ਸੋਸੇ 1980 ਜੀ ਪੁੰਡਰੀ ਹਰਿਆਣਾ ਦੇ ਵਿੱਚ ਬੀ ਨੰਗਾ ਤੇ ਨੇ ਹੱਥੇ ਨੇਗਾ ਤੇ ਗੋਲੀ ਚੱਲ ਗਈ ਤੇ ਪੰਜ ਨੇ ਨੇ ਗਿਸੇ ਸਖਸ਼ੀ ਦੋਵੇਂ ਇਹ ਪਾਈ ਜੰਗਸ ਬਾਬਾ ਜੰਗਸ ਦੀ ਪਹਿਲੀ ਪਹਿਲੀ ਕਲਵਾਨੀ ਸ਼ੁਰੂ ਹੋਣ ਲੱਗੀ ਉਹਤੇ ਨਿਕ ਸਿੰਘ ਜੀ ਹੋ ਗਏ ਦੇਖ ਸਿੰਘ ਜੀ ਪੰਜ ਸੰਖਿਆ ਬੇਰ ਉਹਨਾਂ ਨੇ ਡਰਦੇ ਕੋਈ ਲਾਸ਼ਾਂ ਚੱਕਣੀ ਸੀ ਜ਼ਿਆਦਾ ਫਿਰ ਉਹ ਤੋਂ ਵੀ ਬਾਅਦ ਫਿਰ ਬਾਬਾ ਜਗ ਸਿੰਘ ਜੀ ਤੇ ਨਾਲ ਇਹਨਾਂ ਸੀ ਬਾਬਾ ਜੀ ਜੀ ਬਰਸਾਏ ਮਾਪਰਸ਼ੀ ਸੀ ਬਾਬਾ ਮੇਕ ਸਿੰਘ ਜੀ ਕੋਕੇ ਘਲਾਰੇ ਜਿਹੜਾ ਬਾਅਦ ਚ ਭਦੌੜ ਕਤਲ ਕੇਸ ਵੀ ਇਹਦਾ ਰੋਲ ਹੋ ਗਈ ਸਪਾਚ ਹੋ ਗਈ ਸੀ ਉਹ ਵੀ ਸੀਗੇ ਚੱਲ ਪਈ ਉਹ ਕਰਦੇ ਰਹੇ ਤੇ ਵੀ ਕੁਰਬਾਨੀਆਂ ਦਿੱਤੀਆਂ ਸਭ ਕਿਤੇ ਤੇ ਹੁਣ ਦੇਖੋ ਜੀ ਇੱਧੀਆਂ ਵੱਡੀਆਂ ਕੁਰਬਾਨੀਆਂ ਹੋਣ ਦੇ ਬਾਵਜੂਦ ਨੰਦਕਾਂ ਦੇ ਕੀ ਵੀ ਵੀ ਹਮੇਸ਼ਾ ਕੁਰਬਾਨੀ ਹਣੀ ਸੇ ਵੀ ਨਾਲ ਸੇ ਕੋਈ ਕੁਰਬਾਨੀ ਹਣੀ ਇਹ ਉਹਨਾਂ ਦੀ ਬਸ ਸਪੈਸ਼ਲ ਤਰ੍ਹਾਂ ਤੇ ਮੈਂ ਦਰ ਵੀ ਪਰ ਲੱਗੇ ਜੇ ਕਰਕੇ ਨਾ ਫਿਰ ਦੇਖੋ ਜਦੋਂ ਪੰਜ ਸਿੰਘ ਪੁੰਡਰੀ ਸ਼ੀਲ ਹੋਏ ਫਿਰ ਉਹਨਾਂ ਦੀ ਲਾਸ਼ਾਂ ਚੱਕਣ ਕੋਈ ਜਾਂਦਾ ਨਹੀਂ ਸੀ ਲਾਸ਼ਾਂ ਜਾਂਦੇ ਸੀ ਫਿਰ ਵੀ ਫਿਰ ਬਾਬਾ ਜੰਗ ਸਿੰਘ ਤੇ ਬਾਬਾ ਮੇਜ ਸਿੰਘ ਕਹਿੰਦੇ ਇਹਨਾਂ ਨੇ ਉਹ ਲਾਸ਼ਾਂ ਲਈਆਂ ਸੀ ਕਿ ਮੋਢੇ ਤੇ ਚੱਕ ਕੇ ਵਾਸਤੇ ਦੇ ਬੜੀ ਗੋਲੀਆਂ ਦੇ ਵਿੱਚ ਉਹ ਲਾਸ਼ਾਂ ਚੱਕ ਕੇ ਲਈ ਕਿ ਫਿਰ ਬਾਬਾ ਜੰਗ ਸਿੰਘ ਨੇ ਵੀ ਤਿੰਨ ਪ੍ਰਮੁੱਖ ਸਟਾਈਰ ਹੈ ਇਹ ਪਹਿਲਾ ਦਰਨਾ ਜੀ ਪੁੰਡਰੀ ਬਣਾਇਆ ਤੇ ਉੱਥੇ ਭਾਈ ਮੇਰਸ ਦੀ ਜੁਟੀ ਲਾਈ ਸੀ ਵੀ 5 ਕਿਲੋ ਬਣਾਇਆ ਸੀਗੜੇ ਬਾਬਾ ਜੰਗਸੇ ਨੇ ਆਬਲੀ ਜੁਟੀ ਲਾਈ ਤੇ ਵੀ ਉੱਥੇ ਫਿਰ ਤੀਜਾ ਬਣਾ ਗੁਰਦਰਾ ਮਾਤਾ ਸਹਿਬ ਦੇਵਾ ਕਰ ਬਾਈਪਾਸ ਕਰਨਾਲ ਉੱਥੇ ਵੀ ਬਾਬਾ ਜੰਗਸੇ ਨੇ ਉਹ ਬਣਾਇਆ ਜਿਸ ਤਰ੍ਹਾਂ ਹੈ ਹੁਣ ਸਮਾਂ ਇਸ ਤਰ੍ਹਾਂ ਬਣ ਗਿਆ ਜੀ ਤੇ ਵੀ ਸਭ ਉਧਰ ਜੀ ਆਪਣਾ ਬੇਦੋਸ਼ੇ ਲੋਕਾਂ ਦਾ ਕਤਲ ਹੋ ਰਿਹਾ ਸੀ ਪੰਜਾਬ ਚ ਸੱਤ ਜਨਰਲ ਸਰ ਖਾਲਸਾ ਭੰਡਾਰ ਨੇ ਮੋਰਚਾ ਲਾਇਆ ਸੀ ਏ ਬਿਓ ਤੇ ਲਾਰਟੀ ਬਾਦ ਫਿਰ ਉਹ ਸੱਕੀ ਹੋਇਜੀ ਉਥੇ ਤਰਨਤਰ ਦੇ ਰੇਲਵੇ ਫਾਟ ਕੋਲ ਜੀ ਇੱਕ ਬੱਸ ਆਦੀ 34 ਸਿੰਘ ਸਿੰਘ ਜੀ ਉਹਨਾਂ ਦੇ ਅਗੇ ਜਾ ਰਹੀ ਸੀ ਉਹ ਜਾਣੇ ਅਣ ਜਾਣੇ ਜਾਂ ਜਾਣ ਕੇ ਕਿਥੇ ਜਾਣ ਜਾਏ ਮੈਂ ਤਾਂ ਹੁਣ ਸਭ ਮੌਕੇ ਦੀ ਸਰਕਾਰੀ ਜਾਣਦੀ ਆ ਉਥੇ ਵੀ ਫਾੜਕ ਨਾਲ ਲੱਗਣ ਕਰਕੇ 34 ਸਿੰਘ ਸਿੰਘ ਹੋ ਗਈ ਸੀ ਟ੍ਰੇਨ ਨਾਲ ਐਕਸੀਡੈਂਟ ਹੋਇਆ ਬੱਸ ਤੇ ਟ੍ਰੇਨ ਦਾ ਕ੍ਰੈਸ਼ ਹੋ ਗਈ ਸੀ 34 ਸਿੰਘ ਸਿੰਘ ਹੋ ਗਈ ਸੀ ਫੇਚਾਉਂਤੀ ਸਵੇਰ ਉਸ ਬਹੁਤ ਵੱਧ ਗਿਆ ਪੇਛੋਂ ਤੁਸੀਂ ਗਾਨਿਆ ਵੀ ਜਿਹੜੇ ਆਸਤੀਆਂ ਸੀ ਆ ਵੀ ਸੱਕੇ ਦੇ ਵੀ ਅਸੀਂ ਵੀ ਦਿੱਲੀ ਰਖੇ ਨੇ ਰਕਾਬगंज ਰਕਾਬगंज ਲੈ ਕੇ ਜਾਣੀ ਸੀ ਰਕਾਬगंज ਗੁਰਦੁਆਰੇ ਸਭ ਜਰੀ ਕਰਨੀ ਉੱਥੇ ਕਿਉਂਕਿ ਨਾ ਹੀ ਪਾਰਲੀਮੈਂਟ ਹੋ ਸਕ ਤੇ ਜੋ ਜਾਣ ਲਿਖੇ ਤੇ ਬਾਬਾ ਜੰਗ ਸਿੰਘ ਨੇ ਉਸ ਮੋਕੇ ਇਹਨੇ ਚੰਡੀਗੜ੍ਹ ਵੀ 68 ਵੀ ਇਹਨੇ ਸ਼ੁਰੂ ਕੀਤਾ ਸੀ ਬਾਬਾ ਜੰਗ ਸਿੰਘ ਬਾਬਾ ਸਾਧੂ ਸਿੰਘ ਇਹ ਹੋਕੁੰਦਨ ਸਾਲ ਸ਼ੁਰੂ ਕੀਤਾ ਸੀ ਇਹਨੇ ਸ਼ੁਰੂ ਕੀਤਾ ਸੀ ਉਸ ਤਰ੍ਹਾਂ ਤੇ ਉਹਦੇ ਵਿੱਚ ਵੀ ਉਹ ਇਹ ਉੱਥੇ ਰਾਤ ਨੂੰ ਉੱਥੇ ਜੇ ਬੈਠੇ ਆ ਬੇਬੀ ਬਾਬਾ ਜੀਤਾ ਸਿੰਘ ਵੀ ਕੋਲ ਆ ਜੰਗ ਸਿੰਘ ਵੀ ਕੋਲ ਆ ਤੇ ਨਾਲ ਭਾਈ ਰਾਮ ਸਿੰਘ इंग्लंड ਵਾਲੇ ਉਹ ਵੀ ਨਾਲ ਹੀ ਆ ਤੇ ਜੰਗ ਸਿੰਘ ਨੇ ਪਹਿਲੇ ਕਿਹਾ ਜੀ ਕਹਿੰਦੇ ਜੀਤਾ ਸਾਹੋਂ ਤਾਂ ਕਿ ਜੀ ਕਰਦਾ ਵੀ ਸ਼ੀਧੀ ਪਾ ਜੀ ਉਹ ਕਹਿੰਦਾ ਜੀ ਕਹਿੰਦਾ ਚੱਲ ਕੋ ਸੌ ਆਉਂਦਾ ਹੁੰਦਾ ਵੀ ਤੇ ਦੇਖੋ ਫੇਰ ਕਹਿੰਦਾ ਜੀ ਮੈਸਜ ਜਾਣਾ ਵੀ ਮੈਂ ਤਾਂ ਵੀ ਮੈਂ ਕਾ ਕਰ ਦੂ ਨਾ ਕਿ ਜਿਹੜਾ ਥਾਰਾ ਕਰਨਾਲ ਤੋਂ ਵੀ ਆ ਰਿਹਾ ਵੀ ਸ਼ੀਤ ਸਿੰਘ ਜੀ ਅਸਤੀਆਂ ਦਾ ਉੱਥੇ ਪਾਚਾ ਉੱਥੇ ਚਲੇ ਗਏ ਜੀ ਤੇ ਜੰਗਸਰ ਉੱਤੇ ਪਹੁੰਚ ਕੇ ਫਿਰ ਜੇ ਉੱਥੇ ਰਤੁਰਾ ਤੋਂ ਤੇ ਕਰਨਾਲ ਪਹੁੰਚ ਗਏ ਉੱਥੇ ਸੇਵਾ ਕਰਦੇ ਜਿੱਥੇ ਦੇ ਨਾਲ ਹੀ ਚਲੇ ਗਏ ਇਹ ਰਕਾਬगंज ਰਕਾਬগঞ্জ ਕੋਲ ਦੇ ਚਲੇ ਉੱਥੇ ਵੀ ਸੇਵਾ ਕਰਦੇ ਰਹੇ ਜਲ ਸਿਕਾਉਂਦੇ ਰਹੇ ਜਲ ਸਿਕਾਉਂਦੇ ਸੰਗਤਾਂ ਨੂੰ ਤੇ ਉਧਰ ਵੀ ਹਾਲਾਤ ਇਸ ਤਰ੍ਹਾਂ ਦੇ ਵੱਧ ਗਏ ਤੇ ਵੀ ਸਰਕਾਰ ਜਿਹੜੀ ਸੀ ਉੱਥੇ ਦਿੱਲੀ ਪੁਲਿਸ ਸੀ ਉਹਨਾਂ ਨੇ ਵੀ ਬਈ ਉਹ ਨਗੂੜੀ ਚੜੀ ਸੀ ਅਚਾਨਕ ਗੁੜੀ ਚੜ ਗਈ ਅਚਾਨਕ ਗੁੜੀ ਚੜ ਜੇ ਕਿ ਤੁਮ ਦਾ ਕਾਕਾ ਗਰਚਰਨ ਸਿੰਘ ਸੀ ਤੇ ਦੋ ਬੱਚੇ ਬੱਚੇ ਹੋ ਸੀ ਉਹਨਾਂ ਦੇ ਚੋ ਜੀ ਆਪਣਾ ਉਹ ਵੀ ਦੋ ਬੱਚੇ ਜਿਹੜੇ ਸੀ ਉਹ ਕੀਦ ਹੋ ਗਏ ਜੰਗ ਸਿੰਘ एकदम ਭੱਜ ਗਿਆ ਦੇਖੋ ਜੀ ਬਰ ਬਾਬਾ ਜੀ ਦਿੱਤੇ ਸੀ ਬਾਬਾ ਇਸ ਸੇਦਨ ਸਤੋਂ ਮੂਰੀ ਕੱਢ ਦਾਂਗੇ ਦੇਖੋ ਹਾਲਾਤ ਹੁਣ ਇੱਥੇ ਸਭ ਆ ਗਿਆ ਜਦੋਂ ਇਹ ਹਾਲਾਤੇ ਇਸ ਤਰ੍ਹਾਂ ਦੇ ਹੋਏ ਫਿਰ ਜੰਗ ਸਿੰਘ ਭੱਜ ਗਿਆ ਜੰਗ ਸਿੰਘ ਚਿੱਟਾ ਚੋਲਾ ਆਪਦੀ ਜੋੜੀ ਤਕੜੇ ਸੀ ਨਰ ਹੋਈ ਸੀ ਵੀ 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 ਵਰਸ਼ਸ਼ ਕਰਦੇ ਸੀ ਉਹ ਜਿੱਦਾ ਰਸ ਸ਼ਾਤੀ ਜੋ ਪਰ ਕੇ ਵੱਡੀ ਗੋਲੀ ਚ ਕਹਿੰਦੇ ਉਹ ਜਿਹੜਾ ਗੋਲੀ ਚ ਰੋਦਾ ਸੀ ਉਹ ਕਹਿੰਦੇ ਬੱਚਾ ਨੂੰ ਮਰ ਗੋਲੀ ਕਹਿੰਦੇ ਮੇਰੇ ਮਾਰ ਗੋਲੀ ਫਿਰ ਉਹਨੇ ਤਾਰ ਤੱਕ ਗੋਲੀਆਂ ਉਹਨੇ ਪੰਜ ਗੋਲੀਆਂ ਜੱਗ ਸਕੇ ਜਿਸ ਵੀ ਮਾਰੀਆਂ ਸ਼ਾਤੀ ਦੇ ਵਿੱਚ ਨੰਗੀ ਸ਼ਾਤੀ ਦੇ ਵਿੱਚ ਫਿਰ ਜੱਗ ਸੁਣੀ ਵੀ ਕਹਿੰਦੇ ਮੈਨੂੰ ਹੁਣ ਲਾਸ ਦੇਣ ਲੱਗ ਗਿਆ ਹਰੇ ਸਾਹ ਚੱਲਦੀ ਸੀ ਉਹ ਕਦੇ ਨਹੀਂ ਵਾਹ ਹੁਣ ਕਦੇ ਵੀ ਮੇਰੇ ਗੁਰੂ ਸਾਹਿਬ ਦੇ ਚਰਨਾਂ 'ਚ ਜਾਣਾ ਫਿਰ ਮੈਨੂੰ ਵੀ ਮੇਰੇ ਸੰਤ ਲੈ ਜਾਓ ਫਿਰ ਉਸ ਸੰਤ ਲੈ ਆਈ ਸੀ ਉਹ ਸੋਕੇ ਜੀ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਲ ਜੀ ਉਸੋ ਕੇ ਗਰਨਾਣ ਕੇ ਨਿਵਾਸ ਇਹ ਚੀਜ਼ ਨੋਟ ਕਰਨੀ ਗਰਨਾਣ ਕੇ ਨਿਵਾਸ ਅੰਬਰਸਰ ਉੱਥੇ ਨਾ ਵੀ ਬੈਠੀ ਸੀ ਉਹ ਸੋਕੇ 11 ਅਕਤੂਬਰ 1982 ਉੱਥੇ ਸੰਗਦੇ ਜਾ ਕੇ ਦੱਸਿਆ ਜੀ ਭੱਜ ਕੇ ਕਹਿੰਦੇ ਜੀ ਨਾਲ ਸਾਰੇ ਬਾਬਾ ਜਗਸੋਣੀ ਸ਼ਹੀਦੀ ਪ੍ਰਾਪਤ ਕਰ ਗਏ ਸਨ ਤੇ ਬਾਬਾ ਜਰਨੈਲ ਸਿੰਘ ਇੱਕਦਮ ਖੜੇ ਹੋ ਗਏ ਕਹਿੰਦੇ ਵੀ ਖੜਕੇ ਕਹਿੰਦੇ ਸਾਈ ਸੁਣ ਕੇ ਬੈਠਾ ਕਹਿੰਦੇ ਕਹਿੰਦੇ ਸਾਡੀ ਸਜੀ ਵਾ ਟੋਟੀ ਦੇਖੋ ਇਹ ਤਕਸਾਲਾ ਦਾ ਪਿਆਰ ਕਿੰਨਾ ਹਾਂ ਵੀ ਇਹ ਸੱਜੀਵਾਂ ਟੋਟਲੀ ਸੱਦੀ ਹੋਈ ਹੈ ਤੇ ਮੇਰੇ ਪਿਤਾ ਜੀ ਵੀ ਵਿੱਚ ਸੀ ਤੇ ਵੀ ਸਭ ਕੁਝ ਦੇਖਿਆ ਜੁਨਾ ਫਿਰ ਉਸ ਤੋਂ ਅੱਗੇ ਸਮਾ ਬਣਿਆ ਜੀ ਇਸ ਤਰ੍ਹਾਂ ਪਈ ਜਿਹੜੀ ਪਹਿਲੀ ਛੀ ਦੀ ਸੀ ਬਾਬਾ ਜੰਗਸਨ ਸੱਦੀ ਹੋਈ ਫਿਰ ਹੁਣ ਤੇ ਜਦੋਂ ਗੁਰਦਾ ਰਿਕਾਵਗਾ ਜੀ ਚੋਂ ਅੱਜ ਵੀ ਜਾਉਂਦਾ ਤੁਸੀਂ ਜੀ ਤੇ ਉੱਥੇ ਵੀ ਬਾਬਾ ਦਿੱਲੀ ਰਿਕਾਵਗਾ ਉੱਥੇ ਬਾਬਾ ਜੰਗਸਨ ਦੀ ਯਾਦ ਵਿੱਚ ਪਿਉਂਦਾ ਬਣਾਈਏ ਪਾਣੀ ਦਾ ਨਾ ਪਿਉਂਦਾ ਸਭ ਬਾਬਾ ਵੀ ਪਾਣੀ ਦਾ ਜਲ ਬਾਟਰ ਦਾ ਨਾ ਪਿਉਂਦਾ ਜਿਵੇਂ ਬਾਬਾ ਜਗ ਸਿੰਘ ਹੈ ਪਿਆੰਦਾ ਬਾਬਾ ਜਗ ਸਿੰਘ ਬਣੇ ਹੈ ਜਿੱਥੇ ਲੋਕ ਜਾਲਸ ਹੋਏ ਹੁਣ ਇੱਥੇ ਬੰਦੇ ਜੀ ਇੱਕ ਸਵਾਲ ਠਾਉਦੇ ਆ ਵੀ ਕਹਿੰਦੇ ਵੀ ਨਾਨਕ ਸਾਹਿਬ ਦੀ ਕੋਈ ਕਰਵਾਨੀ ਨਹੀਂ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਜਾਣ ਜਾਨਵਰ ਜਾਣ ਜਾਣ ਕੇ ਕਰਦੇ ਉਹ ਬੰਦੇ ਕਰਦੇ ਆ ਜਿਹੜੇ ਕਿ ਜਿਹੜੇ ਸਿੱਖੀ ਦੇ ਦੋਖੀ ਆ ਵਿਰੋਧੀ ਆ ਜਿਹੜੇ ਕਿ ਦਸ ਬਾਣੀ ਨੂੰ ਨਹੀਂ ਮੰਨਦੇ ਦਸ ਬਾਣੀ ਦੇ ਵਿਰੋਧੀ ਆ ਕਿਉਂਕਿ ਨਾਨਕ ਸਾਹਿਬ ਦਾ ਦਸ ਬਾਣੀ ਦਾ ਪ੍ਰਚਾਰ ਹੋ ਰਿਹਾ ਦੇ ਅਮਰਤ ਵੀ ਦਸ ਬਾਣੀ ਦਾ ਦਸ ਬਾਣੀ ਨੂੰ ਤਾਂ ਉਛਲਾਇਆ ਜਾਂਦਾ ਇਹ ਨੱਥ ਨੇ ਵੀ ਦਸਮਾਨੀਆਂ ਹੋ ਰਿਹਾ ਤੇ ਆਪਣਾ ਅਰਦਾਸ ਵੀ ਪ੍ਰਸੰਭੋਤੀ ਅਰਦਾਸ ਜਿਹੜੀ ਆ ਤੇ ਉਹ ਵੀ ਉਹ ਵੀ ਉਹ ਵੀ ਚੰਡੀ ਦੀ ਵਾਰ ਦੀ ਪਹਿਲੀ ਪਉੜੀ ਜੀ ਉਹ ਪੜੀ ਜਾਂਦੀ ਆ ਤੇ ਨਾਲ ਸੇ ਤਾਂ ਉਸ ਦਾ ਪ੍ਰਚਾਰ ਹੋ ਰਿਹਾ ਇਹ ਇਹਨਾਂ ਦੀ ਇੱਛਾ ਦਾ ਜੀ ਇਸ ਕਰਕੇ ਨਾ ਜੀ ਹੁਣ ਹੁਣ ਵੀ ਮੈਂ ਕੱਲ ਵੀ ਦੇਖਦਾ ਸੀਗਾ ਇੱਕ ਬੰਦਾ ਪਾਰਿਆ ਜੀ ਕਹਿੰਦਾ ਵੀ ਇਹ ਨਾਟਸਰ ਜੀ ਕਦੇ ਗੁਰੂ ਸਾਹਿਬ ਲੈ ਕੇ ਆਏ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਉੱਥੇ ਵੀ ਹਉ ਪਰ ਸੱਜੇ ਕਾਹਤੇ ਨੂੰ ਦਿੱਤਾ ਜੇ ਜਗਾ ਮੱਥਾ ਟਕਾਇਆ ਬਿਲਕੁਲ ਨਹੀਂ ਜੀ ਗੱਲ ਹੋਈ ਮੈਂ ਉੱਥੇ ਸੀ ਮੈਂ 70 6 ਇੰਡੀਆ ਗਿਆ ਅਗਲਾ ਆਇਆ ਮੈਂ ਉੱਥੇ ਸੀ ਕੋਈ ਅਜਿਹੀ ਗੱਲ ਨਹੀਂ ਹੋਈ ਨਜ਼ਾਇਜ਼ ਬਸ ਪਰ ਮੈਂ ਮਾਂ ਪਰਸਨ ਵੀ ਦੇਖੀ ਕਰਦਾ ਮੈਂ ਇਹ ਚੀਜ਼ਾਂ ਹਟਣੀਆਂ ਜੀ ਜੋ ਤੱਕ ਤੁਸੀਂ ਜਵਾਬ ਨਹੀਂ ਦਿੰਦੇ ਹੁਣ ਬਾਬਾ ਰਣਜੀਤ ਸਿੰਘ ਢੱਡੀਆਂ ਵਾਲਾ ਜਿਹੜੇ ਸੀ ਤੇ ਉਹ ਉਹ ਦੇਖੋ ਜੀ ਹੁਣ ਉਹਨਾਂ ਦੇ ਇੱਕ ਚੀਜ਼ ਹੋਈ ਨਾਲ ਉਹ ਪੱਕਾ ਪਤਾ ਵੀ ਉਹ ਧੋਖੀ ਆ ਬੰਦਾ ਰਣਜੀਤ ਧੋਖੀ ਆ ਪਰ ਫੇਰ ਵੀ ਉਹਨੇ ਦੇਖੋ ਇੱਕ ਦਿਨ ਕਹਿੰਦਾ ਮੁੰਜਾ ਫੇ ਵੀਕਦਾ ਵੀ ਮੈਂ ਨਾ ਵੀ ਵੀ ਮੈਂ ਸਹਿਯੋਗ ਦੂੰਗਾ ਵੀ ਵੀ ਕੋਈ ਕਰੀ ਕਰੋ ਅਸੀਂ ਅਸੀਂ ਬੋਲਦੇ ਨਹੀਂ ਅਸੀਂ ਚੁੱਪ ਕਰ ਜਨੇ ਜੇ ਉਹ ਕਿਉਂ ਜੀ ਇਹ ਗਲਤ ਗੱਲ ਜਿਹੜੀ ਚ ਕਹਿ ਰਿਹਾ ਸਾਨੂੰ ਕਹਿ ਰਿਹਾ ਬੰਦਾ ਇਹ ਟੋਟਲੀ ਗਲਤ ਗੱਲ ਆ ਆਪਾਂ ਨੂੰ ਚੀਜ਼ ਦਾ ਜਵਾਬ ਹੈ ਇੱਕੋ ਚੀਜ਼ ਦੇਖੋ ਜੀ ਹੁਣ ਦੋ ਗੱਲਾਂ ਬਲੋਟ ਕਰਦੇ ਅੱਜ ਦੀ ਗੱਲ ਆ ਅੱਜ ਆਪਣਾ ਵਿਕਰਮ ਮਜੀਠੀ ਤੇ ਵੀ ਮਾਨਨ ਦਾ ਕੇਸ ਹੋ ਗਿਆ ਤੇ ਵੀ ਉਹਨੇ ਕੀਤਾ ਤੇ ਆਪਣਾ ਜਿਹੜਾ ਭਗਵੰਤ ਮਾਨ ਦਾ ਮੁਖ ਫਦਰੀ ਪੰਜਾਬ ਦਾ ਕੋਈ ਸੀਗਾ ਅਧਕਾਰੀ ਸੀ ਉਹ ਨਿਕੀਤਾ ਤੇ ਦੂਜੇ ਪਾਸੇ ਅ ਅੰਕਲ ਨਰੂਲਾ ਜਿਹੜਾ ਸੀਗਾ ਕ੍ਰਿਸ਼ਚਨਾਂ ਦਾ ਉਹਨੇ ਸ਼ਿਵਜੀ ਮੱਕੜ ਬਾਰਨ ਕੀਤੀ ਮੈਂ ਤੇ ਕੇਸ ਕਰਦਾ ਕੇਸ ਤੋਂ ਡਰਦੇ ਆ ਜੀ ਇਹ ਕੇਸ ਤੋਂ ਡਰਿਆ ਉਹ ਨਹੀਂ ਇਹ ਕੇਸ ਕਰਨਾ ਚਾਹੀਏ ਕੇਸ ਦਾ ਪਾਪਾ ਕਾਨੂੰਨ ਅੱਗੇ ਹੱਥ ਚਲੋ ਕੇਸ ਕਰਨਾ ਜੇ ਕੇਸ ਕਰਕੇ ਇਹ ਕਰਨਾ ਜੇ ਹੁਣ ਇੱਕੋ ਮਿਸ਼ਨਰੀ ਸੀ ਬੜਾ ਬੋਤ ਦਾ ਸੀ ਮਾਝੇ ਦਾ ਮੁੱਢ ਤੇ ਥੁੱਕਦਾ ਸੀ ਕਹਿੰਦਾ ਵੀ ਨਾਲ ਸਿਰੇ ਗੰਦ ਪਾਇਆ ਬਰਾਦਾ ਹੁਣ ਬੋਲੀ ਜੀ ਇੱਕ ਲਫ਼ਜ਼ ਵੀ ਬੋਲੇ ਅਸਿੱਛਾ ਨਹੀਂ ਆ ਵੀ ਬੋਲੇ ਪਰ ਉਹ ਹੁਣ ਬਹੁਤ ਸਭ ਪਤਾ ਜੀ ਸੰਦ ਵੀ ਪਤਾ ਕੀ ਗੱਲ ਹੈ ਉਹਨੂੰ ਵੀ ਪਤਾ ਵੀ ਕਿਉਂ ਨਹੀਂ ਬੋਲਦਾ ਉਹਨੇ ਬੋਲਣਾ ਨਹੀਂ ਪਰ ਇਸ ਚੀਜ਼ ਦਾ ਜ ਮੈਂ ਮਹਾਪੁਰਸ਼ ਨੂੰ ਬੇਨਤੀ ਕਰਦਾ ਅਨਾਰ ਸਾਰੇ ਮਹਾਪੁਰਸ਼ ਸਾਡੀ ਸਤਿਕਾਰ ਜੂਗਾ ਉਹਨਾਂ ਦੇ ਖਾਸ ਕਰਕੇ ਬਾਬਾ ਘਰ ਅਸੀਂ ਬੇਨਤੀ ਕਰਦਾ ਵੀ ਤੁਸੀਂ ਵੀ ਇੱਕ ਵੀ ਕਾਨੂੰਨੀ ਸੈਟਲੋਜੀ ਕਾਨੂੰਨੀ ਵੀ ਪ੍ਰ ਪ੍ਰ ਤਕਰੀਆ ਸ਼ੁਰੂ ਕਰੋ ਜੇ ਇਹ ਚੀਜ਼ ਗਲਤ ਹੈ ਇਹਨਾਂ ਦੇ ਗਾਂਹ ਦੀਆਂ ਬਧੀ ਜਾਣਾ ਇਹ ਉਹ ਚੀਜ਼ ਵੀ ਵੀ ਉੱਥੇ ਲੱਗੇ ਗੇ ਗੁਰੂ ਸਾਹਿਬ ਨੂੰ ਬੜ ਲਗ ਹੰਦ ਸਤਰੀ ਸਾਡੇ ਤੇ ਜਾਮ ਲੱਗ ਰਿਹਾ ਤੇ ਨਾਲ ਸਦਕ ਨਾਲ ਸਦ ਵੀ ਹੋ ਰਿਹਾ ਬੱਚੇ ਬੱਚੇ ਸੌਣ ਸੌ ਕੇ ਹੈਰਾਨ ਹੋ ਰਿਹਾ ਵੀ ਆ ਗੱਲ ਇਸ ਕਰਕੇ ਬੀਤੀ ਆ ਵੀ ਇਸ ਚੀਜ਼ ਤੋਂ ਪਹਿਰੇ ਜਦ ਬਾਬਾ ਜੰਗ ਸਿੰਘ ਜਿਹੜੀ ਕੁਰਬਾਨੀ ਆ ਇਹ ਬਹੁਤ ਨਾਲ ਸਦ ਵੀ ਸਹਿਰੀ ਇਤਿਹਾਸ ਲਿਖਾ ਗਿਆ ਉਸ ਤੋਂ ਬਾਅਦ ਵੀ ਇਸ ਕੁਰਬਾਨੀ ਬਹੁਤ ਹੈ ਉਹ ਵੀ ਮੈਂ ਦੱਸੂਗਾ ਤੇ ਵੀ ਵੀ ਨਾਲ ਸੈਲੀਬ੍ਰੇਸ਼ਨ ਫੋਰਸ ਡਿਵਰੇਸ਼ਵਰ ਦੇ ਸਾਰੇ ਮੀਟਿੰਗ ਨਾਲ ਸੰਮਤਾਂ ਗਲੈਂਡ ਸੀਗਾ ਮੈਨੂੰ ਬਾਅਦ ਚ ਪਤਾ ਲੱਗਾ ਲਵਰੇਸੋ ਫੋਰਸ ਸਾਰੀਆਂ ਮੀਟਿੰਗਾਂ ਨਾਲ ਸਾਰਨ ਦੀਆਂ ਰਹੀਆਂ ਮਾਝੇ ਦੇ ਮੁੱਦੇ ਦੀ ਮਾਲਵੇ ਦੇ ਮੁੱਦੇ ਦੀ ਦੋਨਾਂ ਦੀ ਮੀਟਿੰਗਾਂ ਹੁੰਦੀਆਂ ਰਹੀਆਂ ਸਾਰੇ ਉੱਥੇ ਜਾਂਦੇ ਪਰ ਨਾ ਹਸਰ ਨੇ ਕੋਈ ਗਲਤ ਕੰਮ ਨਹੀਂ ਕੀਤਾ ਭਾਈ ਦਿਲਜੀਤ ਸਾਹਿਬ ਬਿੱਟੂ ਉਹਨੇ ਦੀ ਬੋਕਾ ਉਹ ਵਿੱਚ ਵੀ ਲਿਖਿਆ ਜਿੱਕਰ ਹੁੰਦਾ ਤੇ ਵੀ ਕੋਈ ਜਿਹੜੀ ਸਚਾਈ ਹੈ ਸਚਾਈ ਨੂੰ ਪਛਪਾ ਨਹੀਂ ਸਾਰੇ ਇਹ ਹੀ ਬੇਨਤੀ ਹੈ ਜੀ ਆ ਜਿਹੜੇ ਨਾ ਕੋਈ ਕਹਨ ਵਾਲੀ ਮੈਂ ਭਰੀਆ ਵੀ ਉਹ ਦੇਖ ਕੇ ਨਾ ਜੀ ਉਹ ਵੀ ਸੁਣ ਕੇ ਕੀ ਕੀ ਗੱਲ ਇਹ ਬੇਨਤੀ ਪੁੱਲ ਜੀ ਮਾਫੀ ਦੱਸ ਕਿ ਬੜਾ ਜੱਜ ਕਾ ਬਹਿਜੂ ਜੀ ਕਾਲਸਾ ਬਹਿਜੂ ਜੀ ਕੀ ਫਤ